MLA labhsinghugoke ਨੂੰ ਉਸ ਵੇਲੇ ਕੋਈ ਜਵਾਬ ਨਾ ਆਇਆ ਜਦ ਇੱਕ ਬੇਰੁਜ਼ਗਾਰ ਨੇ ਮੂੰਹ ਤੇ ਹੀ ਕਹਿ ਦਿੱਤਾ ਕਿ ਤੁਸੀਂ 3 ਸਾਲਾਂ 'ਚ ਕੋਈ ਅਧਿਆਪਕ ਭਰਤੀ ਨਹੀਂ ਕੀਤਾ।
ਕ੍ਰਾਂਤੀ ਠੀਕ ਆ, ਵਧੀਆ ਗੱਲ ਆ, ਪਰ ਇੱਕ ਵੀ ਭਰਤੀ ਨਹੀਂ ਕੀਤੀ 3 ਸਾਲ 'ਚ।
labhsinghugoke ਉਦੋਂ ਸਵਾਲ ਤੋਂ ਭੱਜਦੇ ਨਜ਼ਰ ਆਏ ਜਦ ਕਿਸਾਨਾਂ ਨੇ ਟਰਾਲੀ ਚੋਰੀ ਦਾ ਸਵਾਲ labhsinghugoke ਨੂੰ ਕਰ ਦਿੱਤਾ।
ਸਾਡੀਆਂ ਮੱਛੀ ਹੁੱਕ ਵਾਲੀਆਂ ਟਰਾਲੀਆਂ ਤੁਹਾਡੇ MLA ਨੇ ਚੋਰੀ ਕਰ ਲਈਆਂ। ਨਹੀਂ, ਦੇਖੋ ਇਹ ਅਗਲੀ ਗੱਲ ਜੀ, ਸਾਡੇ ਅਗਲੀ ਗੱਲ ਕਰ ਸਾਡੇ
MLA labhsinghugoke ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਪਿੰਡ ਢਿਲਵਾਂ ਦੇ ਵਿੱਚ ਪਹੁੰਚੇ ਤਾਂ ਉੱਥੇ ਬੇਰੁਜ਼ਗਾਰ ਤੇ ਕਿਸਾਨ ਆਗੂਆਂ ਦੇ ਵੱਲੋਂ ਸਵਾਲਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਬੇਰੁਜ਼ਗਾਰ ਜਥੇਬੰਦੀ ਦੇ ਇੱਕ ਮੈਂਬਰ ਨੇ ਉਹਨਾਂ ਨੂੰ ਸਿੱਧਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਹੁਣ ਤੱਕ ਅਧਿਆਪਕਾਂ ਦੀ ਕੋਈ ਵੀ ਭਰਤੀ ਨਹੀਂ ਕੀਤੀ, ਤੇ ਜਿਸ ਦਾ MLA ਸਾਹਿਬ ਨੂੰ ਕੋਈ ਵੀ ਜਵਾਬ ਨਾ ਆਇਆ। ਤਾਂ ਹੁਣ ਇੱਥੇ ਕੀ ਇਹ ਮੰਨਿਆ ਜਾਵੇ ਕਿ ਜੋ ਭਗਵੰਤ ਸਿੰਘ ਮਾਨ, ਹਰਜੋਤ ਬੈਂਸ ਜਾਂ ਇਹਨਾਂ ਦੇ ਹੋਰ ਲੀਡਰ ਇਹ ਕਹਿੰਦੇ ਨੇ ਕਿ ਅਸੀਂ 20,000 ਅਧਿਆਪਕ ਭਰਤੀ ਕੀਤੇ ਨੇ, ਕਿ ਉਹ ਸਿਰਫ ਇੱਕ ਸ਼ਗੂਫਾ ਆ, ਉਹ ਸਿਰਫ ਇਸ਼ਤਿਹਾਰਬਾਜ਼ੀ ਹੈ, ਕਿ ਉਹ ਸਿਰਫ ਵਾਹ ਵਹਾਈ ਖੱਟਣ ਦਾ ਢੰਗ ਹੈ? ਕਿਉਂਕਿ ਭਾਈ ਜੇਕਰ ਤੁਹਾਡੀ ਸਰਕਾਰ ਨੇ ਕੁਝ ਭਰਤੀ ਕੀਤਾ ਆ ਤਾਂ ਜਦੋਂ ਬੇਰੁਜ਼ਗਾਰ ਸੁਖਵਿੰਦਰ ਸਿੰਘ ਢਿਲਵਾਂ ਦੇ ਵੱਲੋਂ MLA ਉੱਗੋਕੇ ਨੂੰ ਇਹ ਕਿਹਾ ਗਿਆ ਕਿ ਤੁਸੀਂ ਇੱਕ ਵੀ ਭਰਤੀ 3 ਸਾਲਾਂ ਦੇ ਵਿੱਚ ਨਹੀਂ ਕੀਤੀ, ਤਾਂ ਫਿਰ labhsinghugoke ਨੇ ਇੱਕ ਵਾਰੀ ਵੀ ਟੋਕ ਕੇ ਉਸ ਬੇਰੁਜ਼ਗਾਰ ਨੂੰ ਇਹ ਕਿਉਂ ਨਹੀਂ ਕਿਹਾ ਕਿ ਅਸੀਂ 20,000 ਅਧਿਆਪਕ ਭਰਤੀ ਕੀਤੇ ਨੇ? ਹੁਣ ਜਾਂ ਤਾਂ ਫਿਰ ਜੋ ਭਰਤੀਆਂ ਹੋਈਆਂ ਨੇ ਉਸ ਦਾ MLA labhsinghugoke ਨੂੰ ਪਤਾ ਹੀ ਨਹੀਂ, ਤੇ ਜਾਂ ਫਿਰ ਇਹ ਮੰਨੀਏ ਕਿ ਉਹ ਭਰਤੀਆਂ ਵਾਲਾ ਲੋਲੀਪੌਪ ਲੋਕਾਂ ਨੂੰ ਭਰਮਾਉਣ ਦੇ ਲਈ, ਲੋਕਾਂ 'ਚ ਵਾਹ ਵਹਾਈ ਖੱਟਣ ਦੇ ਲਈ ਦਿੱਤਾ ਜਾ ਰਿਹਾ। ਬੇਰੁਜ਼ਗਾਰ ਤੇ labhsinghugoke ਵਿਚਕਾਰ ਕੀ ਗੱਲਬਾਤ ਹੋਈ, ਤੁਸੀਂ ਵੀ ਸੁਣਿਓ।
ਕ੍ਰਾਂਤੀ ਠੀਕ ਆ, ਵਧੀਆ ਗੱਲ ਆ, ਪਰ ਇੱਕ ਵੀ ਭਰਤੀ ਨਹੀਂ ਕੀਤੀ 3 ਸਾਲ 'ਚ। 22 16 ਮਾਰਚ 2022 ਤੋਂ ਸਰਕਾਰ ਬਣਦੀ ਹੈ। NTT ਦੀਆਂ 88 83 93 ਪੋਸਟਾਂ ਆਈਆਂ ਸੀ, ਅਜੇ ਤੱਕ ਨਹੀਂ ਭਰੀਆਂ। ਲੈਕਚਰਾਰ ਸਕੂਲ ਦੇ ਵਿੱਚ ਸਾਰੇ ਘਾਟ ਹੈ। ਪੰਜਾਬੀ ਦੇ ਆ 900 ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ, ਜਿਹੜੇ 343 ਆਈਆਂ ਸੀ ਉਹ ਰੱਦ ਕਰਤੀਆਂ। ਪੀਟੀ ਅਧਿਆਪਕ ਇਸ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ, ਬਹੁਤ ਵਧੀਆ ਰਿਜ਼ਲਟ ਰਿਹਾ ਉਦੋਂ, ਬੱਚੇ ਗੇਮਾਂ ਦੇ ਵਿੱਚ ਜਾਂਦੇ ਰਹੇ ਨੇ। ਹੁਣ ਇੱਥੇ ਕੋਈ ਡੀਪੀ ਨਹੀਂ, ਕੋਈ ਮਾਸਟਰ ਕੇਡਰ 'ਚ ਨਹੀਂ, ਕੋਈ ਲੈਕਚਰਰ 'ਚ ਨਹੀਂ। ਫਿਜ਼ੀਕਲ ਦਾ ਟੀਚਰ ਨਾ ਤਾਂ 10ਵੀਂ ਤੱਕ ਹੈ, ਨਾ 12ਵੀਂ ਤੱਕ ਹੈ। ਡਰਾਇੰਗ ਪੜ੍ਹਾਉਣ ਵਾਲਾ ਮਾਸਟਰ ਕੋਈ ਨਹੀਂ। ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ, ਠੀਕ ਹੈ ਗੱਲ, ਪਰ ਜਿੰਨਾ ਚਿਰ ਭਰਤੀ ਨਹੀਂ ਹੋ ਰਹੀ 3 ਸਾਲ ਦੇ ਵਿੱਚ, ਕਾਂਗਰਸ ਨੇ ਬਹੁਤ ਪੰਜਾਬ ਦੇ ਲੋਕਾਂ ਤੇ ਬੇਰੁਜ਼ਗਾਰਾਂ ਤੇ ਜ਼ਬਰ ਕੀਤਾ ਬਹੁਤ। ਅਸੀਂ ਉਸ ਧਰਨੇ ਲਾਉਂਦੇ ਰਹੇ, ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਰਹੀ ਹੈ, ਸਾਡੇ ਨਾਲ ਵੀ ਜਾਂਦੇ ਰਹੇ, ਸਿੱਖਾਂ ਮੰਤਰੀ ਦੇ ਵਿਜੇਂਦਰ ਸਿੰਗਲਾ 273 ਦਿਨ ਬੈਠੇ ਰਹੇ ਹਾਂ, ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ, ਪਹਿਲੇ 1.5 ਸਾਲ ਦੇ ਵਿੱਚ, ਜਾਂਦੇ ਟਾਈਮ ਦੇ ਵਿੱਚ। ਇਹਨਾਂ 3 ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਦੇ ਵਿੱਚ NTT ਤੋਂ ਲੈ ਕੇ 83 93 ਰੱਦ ਪਈਆਂ ਨੇ, ਨਾ ਪ੍ਰਾਇਮਰੀ ਦੀ, ਨਾ ਮਾਸਟਰ ਕੇਡਰ ਦੀ, ਨਾ ਲੈਕਚਰਾਰ ਦੀ। ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ 1158 ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ, ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ, ਜਿਹੜੇ PhD holder degree ਕੀਤੀ ਸੀ ਉਹਨਾਂ ਨੇ, ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ 192 ਕੈਂਡੀਡੇਟ ਰਹਿੰਦੇ ਆ। ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ 41 61 ਪੋਸਟਾਂ ਮਾਸਟਰ ਕੇਡਰ ਦੀਆਂ ਆਈਆਂ, ਜਿਹੜੇ ਇੱਥੇ ਤਕਰੀਬਨ ਠੀਕ ਨੇ, ਜਿਹੜੀ ਇੱਕ ਪੋਜ਼ਿਟਿਵ ਗੱਲ ਹੈ ਕਿ ਮਾਸਟਰ ਕੇਡਰ ਦੀਆਂ ਤਕਰੀਬਨ ਪੋਸਟਾਂ ਠੀਕ ਹੈ ਇੱਥੇ, ਉਹ ਪੋਸਟਾਂ ਦੇ ਵਿੱਚੋਂ ਵੀ 262 ਨੂੰ ਮਾਨਯੋਗ CM ਸਾਹਿਬ ਨੇ ਆਰਡਰ ਦੇ ਦਿੱਤੇ ਸੀ ਪੀਯੂ ਲੁਧਿਆਣਾ ਦੇ ਵਿੱਚ, ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ETT ਦੇ 5994 ਅਧਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨੀ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਲਾਠੀਚਾਰਜ ਹੋਇਆ, ਉਹਨਾਂ ਦੇ 1700 ਦੀ ਲਿਸਟ ਰੀਲਿਸਟ ਕਰਤੀ, ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਉਹ ਬੇਨਤੀ ਲੈ ਕੇ ਗਏ ਸੀ। ਸਾਨੂੰ ਤਾਂ ਇਸ ਗੱਲ ਦੀ ਉਮੀਦ ਸੀ ਕਿ ਆਪਣਾ ਬਦਲਾਅ ਆਏਗਾ ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਤੁਹਾਡੇ ਸਾਹਮਣੇ 3 ਸਾਲਾਂ ਦੇ ਵਿੱਚ ਆਪਾਂ ਵੀ ਜੇ ਤੁਸੀਂ ਚੋਣ ਲੜਦੇ ਸੀ ਬੇਨਤੀ ਕੀਤੀ ਸੀ, ਜਿਹੜੇ ਪਿਛਲੀ ਸਰਕਾਰ ਦੇ ਵੇਲੇ ਤੇ ਓਵਰੇਜ ਹੋ ਗਏ ਉਹਨਾਂ ਦੀਆਂ ਨਾਕਾਮੀਆਂ ਨੇ, ਕਾਂਗਰਸ ਨੇ ਜ਼ਬਰ ਕੀਤਾ, ਕਾਂਗਰਸ ਨੇ ਲਾਪਰਵਾਹੀ ਕੀਤੀ, ਓਵਰੇਜ ਹੋ ਗਏ। ਹੁਣ 3 ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਭਰਤੀ ਕੀਤੀ ਗਈ, ਹਰੇਕ 31 ਦਸੰਬਰ ਨੂੰ ਹਜ਼ਾਰਾਂ ਬੇਰੁਜ਼ਗਾਰ ਸਾਰੇ ਮਹਿਕਮਿਆਂ 'ਚ ਓਵਰੇਜ ਹੋ ਜਾਂਦੇ ਆ। ਸੀਐਮ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਨੂੰ ਆਪਾਂ ਚਾਂਸ ਦੇਵਾਂਗੇ। ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ। ਦੂਜੀ ਗੱਲ, ਉਹ ਸਿਰਫ ਰੂਲ ਅਮੈਂਡ ਕਰਨਾ ਹੈ। ਅਨੇਕਾਂ ਵਾਰ ਬੇਨਤੀਆਂ ਵਿਧਾਇਕਾਂ ਰਾਹੀਂ, ਮੰਤਰੀਆਂ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ, ਪਿਛਲੇ ਦਿਨ ਬਲਜੀਤ ਕੌਰ ਜੀ ਆ ਕੇ ਗਏ ਨੇ, ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ, ਪਰਸੋਨਲ ਵਿਭਾਗ ਨੇ ਇੱਕ ਅਮੈਂਡ ਕਰਨਾ ਹੈ ਰੂਲ 1994 ਦਾ ਜਿਹੜਾ ਐਕਟ ਹੈ, ਸਰਵਿਸ ਐਕਟ, ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹਨੂੰ ਵਿੱਚ ਸੋਧ ਕਰ ਸਕਦੀ ਹੈ। ਉਹ ਨਿੱਕਾ ਜਿਹਾ ਕੰਮ 3 ਸਾਲਾਂ ਦੇ ਵਿੱਚ ਉਹੀ ਨਹੀਂ ਹੋ ਸਕਿਆ। ਸਾਡੇ ਕੋਲ ਸੋਰਸ ਤੁਸੀਂ ਹੋ, ਜਰੀਆ ਤੁਸੀਂ ਹੋ, ਤੁਹਾਡੇ ਰਾਹੀਂ ਅਸੀਂ ਬੇਨਤੀ ਪਹੁੰਚਾ ਸਕਦੇ ਹਾਂ। ਪਰ ਜਦੋਂ 3 ਸਾਲਾਂ 'ਚ ਨਹੀਂ ਹੋਇਆ, ਅੱਗੇ 2 ਸਾਲ ਬਾਕੀ ਰਹਿ ਗਏ, ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ ਜੀ? ਇਹ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀਆਂ ਨੇ ਦੇਖੋ। ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜੇ ਹਾਂ, ਅਸੀਂ ਖੁਦ 50,000 ਰੁਪਇਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਲੈਣ ਲਈ ਤਿਆਰ ਹਾਂ। ਟੀਚਰ ਪ੍ਰੋਵਾਈਡ ਕਰਵਾਉਣ, ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ, ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ, ਕੋਈ ਕਲਾਸ ਨਾ ਮਿਸ ਹੋਵੇ, ਕੋਈ ਮੈਡਮ ਮੈਟਰਨਿਟੀ ਲੀਵ ਤੇ ਚਲੀ ਗਈ ਉਹਦੇ ਤਾਂ ਬਦਲਵੇਂ ਪ੍ਰਬੰਧ ਹੋਣ, ਹਰੇਕ ਸਬਜੈਕਟ ਦਾ ਹੋਵੇ। ਨਾ ਉਹਨਾਂ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਵਾਂਗੇ, ਤਾਂ ਉਹ ਸਾਰੇ ਨਾਨ ਟੀਚਿੰਗ ਕੰਮ ਜਿਉਂ ਦੀ ਤਿਉਂ। ਦੇਖੋ ਪਿਛਲੇ ਦਿਨਾਂ ਵਿੱਚ ਕਣਕ ਵਾਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ, ਕਿਸਾਨ ਨਾੜਾਂ ਨੂੰ ਅੱਗ ਲਾਉਂਦੇ ਨੇ, ਸਾਰੇ ਸਰਵੇ ਟੀਚਰਾਂ ਤੋਂ ਕਰਵਾਏ ਜਾ ਰਹੇ ਆ, ਗੈਰ ਵਿੱਦਿਅਕ ਕੰਮ ਅਜੇ ਵੀ ਲਏ ਜਾ ਰਹੇ ਆ। ਜੇ ਤੁਸੀਂ ਜਾ ਕੇ ਸਰਕਾਰ ਕੋਲੋਂ ਸ਼ਾਇਦ ਕੋਈ ਸਰਕਾਰ ਇਸ ਗੱਲ ਤੇ ਇੰਪਲੀਮੈਂਟ ਕਰੇ ਨਹੀਂ। ਪਿਛਲੇ ਸਮੇਂ 'ਚ 3 ਸਾਲਾਂ ਤੋਂ ਵੀ ਚੱਲਦਾ ਆ ਰਿਹਾ, ਬਦਲਾਅ ਜਾਂ ਕ੍ਰਾਂਤੀ ਫਿਲਹਾਲ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਹੀ।
ਇੱਥੇ ਹੀ ਬਸ ਨਹੀਂ, ਕਿਸਾਨਾਂ ਨੇ labhsinghugoke ਅੱਗੇ ਟਰਾਲੀ ਚੋਰੀ ਦਾ ਸਵਾਲ ਉਠਾਇਆ ਤਾਂ ਪਹਿਲਾਂ ਤਾਂ labhsinghugoke ਉਸ ਸਵਾਲ ਤੋਂ ਭੱਜਦੇ ਨਜ਼ਰ ਆਏ, ਪਰ ਜਦ ਕਿਸਾਨ ਨਾ ਹਟੇ ਤਾਂ ਫਿਰ labhsinghugoke ਦਾ ਜਵਾਬ ਕੀ ਸੀ, ਤੁਸੀਂ ਵੀ ਸੁਣਿਓ।
ਸਾਡਾ ਉੱਥੇ ਇੰਨਾ ਕੀਮਤੀ ਸਮਾਨ ਲੁੱਟਿਆ, ਸਾਡੀਆਂ ਮੱਛੀ ਹੁੱਕ ਵਾਲੀਆਂ ਟਰਾਲੀਆਂ ਤੁਹਾਡੇ MLA ਨੇ ਚੋਰੀ ਕਰ ਲਈਆਂ।
ਨਹੀਂ ਦੇਖੋ, ਇਹ ਮਸਲਾ, ਇੱਕ ਮਿੰਟ, ਇੱਕ ਮੇਰੀ ਅਗਲੀ ਗੱਲ ਕਰ ਮੈਂ ਨਹੀਂ, ਮੇਰੀ ਟਰਾਲੀ ਵਾਲੀ ਗੱਲ ਦੱਸੋ।
ਅਗਲੀ ਗੱਲ ਜੀ, ਸਾਡੇ ਇਨਵਰਟਰ ਚੋਰੀ ਹੋ ਗਏ, ਇਨਵਰਟਰ ਚੋਰੀ ਹੋ ਗਏ।
ਦੇਖੋ ਮੇਰੀ ਨਹੀਂ,
ਨਹੀਂ ਹੈਗੀ ਹੈ ਜੀ।
ਅਸੀਂ ਮੈਂ ਤੁਹਾਨੂੰ ਮੇਰੇ ਕੋਲ ਫੋਨ ਆਇਆ ਵਾ
ਕੱਲੇ ਕੱਲੇ ਸਵਾਲ ਦਾ ਜਵਾਬ ਲੈ ਲਓ ਆਰਾਮ ਨਾਲ।
ਦੇਖੋ ਮੇਰੀ ਗੱਲ ਸੁਣੋ। ਜਿਹੜਾ ਟਰਾਲੀ ਵਾਲਾ ਮਸਲਾ ਹੋਇਆ, ਮਸਲਾ ਇਹ ਨਹੀਂ ਵੀ ਟਰਾਲੀਆਂ ਚੋਰੀ ਨਹੀਂ ਹੋਈਆਂ, ਪਰ ਗੱਲ ਬਾਈ ਜੀ ਇਹ ਆ, ਉਹ ਕਹਿੰਦੇ ਵੀ ਬਾਈ ਗੁਰਲਾਲ ਕਹਿੰਦਾ ਉਹ ਟਰਾਲੀਆਂ ਆਪਦੇ ਘਰੇ ਲੈ ਗਿਆ। ਮੈਂ ਕਿਹਾ ਯਾਰ ਇੱਕ ਚੀਜ਼ ਦੇਖੋ, ਮੈਂ ਸਿਰਫ ਇੱਕ ਗੱਲ ਕਹੀ ਕਿ ਯਾਰ ਇੱਕ ਮੁੰਡਾ ਪਹਿਲਾਂ ਉਹ ਇੰਟਰਨੈਸ਼ਨਲ ਕਬੱਡੀ ਖੇਡਿਆ, ਉਹ ਕਰੋੜਾਂ ਦੇ ਇਨਾਮ ਜਿੱਤੇ, ਉਸ ਤੋਂ ਬਾਅਦ ਉਹ ASI ਬਣ ਗਿਆ ਪੰਜਾਬ ਪੁਲਿਸ ਵਿੱਚ। ਚਲੋ ਨੌਕਰੀ ਛੱਡ ਕੇ ਉਹ ਰਾਜਨੀਤੀ 'ਚ ਆ ਗਿਆ, ਉਹ ਬਣ ਗਿਆ MLA ਬਣ ਗਿਆ। ਮੈਂ ਉਹਨਾਂ ਨੂੰ ਇੱਕ ਚੀਜ਼ ਕਹੀ, ਮੈਂ ਕਿਹਾ ਯਾਰ ਮੈਨੂੰ ਇੱਕ ਚੀਜ਼ ਦੱਸੋ ਕਿ ਯਾਰ ਇੱਕ ਕਰੋੜਾਂ ਦੇ ਇਨਾਮ ਜਿੱਤਣ ਵਾਲਾ ਖਿਡਾਰੀ 5 ਲੱਖ ਦੀਆਂ ਦੋ ਟਰਾਲੀਆਂ ਲੈ ਜੂ? ਅੱਛਾ, ਮੀਡੀਆ ਨੇ ਉਹਨੂੰ ਐ ਉਹ ਕਰਤਾ ਜੀ, ਲਾਭ ਉੱਗੋਕੇ ਨੇ ਐ ਕਹਿੰਦਾ। ਮੈਂ ਉਹਨੂੰ ਸਿਰਫ ਇਹ ਪੁੱਛਿਆ ਸੀ, ਮੈਂ ਕਿਹਾ
ਨਹੀਂ ਸਰ, ਤੁਹਾਡਾ ਬਿਆਨ ਆਇਆ
ਤੁਹਾਡਾ ਬਿਆਨ।
ਨਹੀਂ, ਬਿਆਨ ਦੇ ਵਿੱਚ ਇਹ ਨਹੀਂ ਆਇਆ ਮੇਰੀ, ਨਹੀਂ ਬਾਈ ਜੀ, ਫਿਰ ਉਹੀ ਤਾਂ ਮੈਂ ਗੱਲ ਕਹਿਣਾ
ਸਰ, ਹੈਗਾ ਮੇਰੇ ਫੋਨ 'ਚ, ਮੈਂ ਤੁਹਾਨੂੰ ਦਿਖਾ ਦਿੰਦਾ।
ਗੱਲ ਵਾਰੀ ਵਾਰੀ ਕਰ ਲਓ ਗੱਲ ਯਾਰ।
ਤੁਸੀਂ। ਮੈਂ ਉੱਥੇ ਮੀਡੀਆ ਨਾਲ ਵੀ ਗੱਲ ਕਰਕੇ ਹਟਿਆ, ਮੈਂ ਮੀਡੀਆ ਨਾਲ ਵੀ ਗੱਲ ਕਰਕੇ ਹਟਿਆ ਵੀ ਕਿਸਾਨ ਤਾਂ ਮੇਰੇ ਨਾਲ ਗਏ ਨਹੀਂ ਵਿਧਾਨ ਸਭਾ, ਉਹਦਾ ਜਿਹੇ ਜਿਹਾ ਤੁਸੀਂ ਉਹਨਾਂ ਨੂੰ ਪਰੋਸ ਤਾਂ ਉਹਨਾਂ ਨੇ ਸੁਣ ਲਿਆ।
ਕੋਈ ਜਰਾ ਨਹੀਂ ਕਰਦੇ
ਮੈਂ ਇਹ ਗੱਲ ਮੀਡੀਆ ਨੂੰ ਕਿਹਾ, ਮੈਂ ਕਿਹਾ ਮੈਨੂੰ ਉਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਮੈਨੂੰ ਇਹ ਦੱਸ ਦਿਓ ਵੀ ਯਾਰ ਇੱਕ MLA ਦੋ ਟਰਾਲੀਆਂ ਚੋਰੀ ਕਰੂ।
ਆਪਣੀ ਬਾਈ ਖੇਤੋਂ ਦਾ
ਇਹ ਆਹੀ ਮਸਲਾ ਸੀ ਉੱਥੇ।
ਨਹੀਂ MLA ਸਾਹਿਬ, ਗੱਲ ਇਹ ਹੈ, ਇੱਕ ਸਾਡੀ ਬੇਨਤੀ ਇਹ ਹੈ, ਆਪਣੀ ਦਾਤੀ ਗੁੰਮ ਹੋ ਜੀ, ਦਾਤੀ ਦਾ ਵੀ ਦੁੱਖ ਹੁੰਦਾ। ਜਦੋਂ ਟਰਾਲੀ 2600 ਦੀ ਸੀ, ਤੇਰੇ ਪਿੰਡ ਵੀ ਦੋ ਘਰਾਂ ਕੋਲ ਸੀ, ਸਾਡੇ ਵਿੱਚ ਢਿੱਲਵਾਂ 'ਚ ਚਾਰ ਘਰਾਂ ਕੋਲ ਸਾਡੇ ਕੋਲ ਟਰਾਲੀਆਂ ਸੀ। ਤੇਰੇ ਅੱਧੇ ਪਿੰਡ ਨੇ ਸਾਡੀ ਟਰਾਲੀ ਮੰਗ ਮੰਗ ਲਿਜਾਂਦਾ ਰਿਹਾ। ਟਰਾਲੀ ਇੱਕ ਇੰਨੀ ਔਖੀ ਬਣਦੀ ਹੈ, ਚਾਹੇ ਕੋਈ 20 ਕਿੱਲੇ ਵਾਲਾ, 30 ਕਿੱਲੇ ਵਾਲਾ। ਮੈਂ ਸੁਣਦਾ ਸਾਡੀਆਂ 135 ਟਰਾਲੀਆਂ ਜਿਹੜੀ ਚੋਰੀ ਹੋਈਆਂ, 135 ਟਰਾਲੀਆਂ ਚੋਂ ਸਤਰਾਣੇ ਦਾ ਪੁਲਿਸ ਵਾਲਾ ਸਾਡੀ ਟਰਾਲੀ ਚੋਰੀ ਕਰਦਾ, ਉਹਦੇ ਚਾਚੇ ਦਾ ਮੈਨੂੰ ਫੋਨ ਵੀ ਆਇਆ ਸੀ ਕਿ ਸਾਡੇ ਨਾਲ ਇੱਥੇ ਸਰਪੰਚ ਸਾਹਿਬ ਖੜੇ ਆ ਕਿ ਸਾਡਾ ਕਿਸੇ ਹਿਸਾਬ ਨਾਲ ਹੋ ਜੇ, ਕਿਉਂਕਿ ਸਾਡਾ ਚਾਹੇ ਉਹ ਪੁਲਿਸ ਦਾ ਕਿੱਡੀ ਇੰਸਪੈਕਟਰ, ਸਾਡਾ ਕੰਪਰੋਮਾਈਜ਼ ਨਹੀਂ ਹੁੰਦਾ ਚੋਰ ਨਾਲ।
ਪਤਾ ਹੀ ਉਹਦਾ
ਚੋਰ ਨਾਲ ਸਾਡੀ ਦੁਸ਼ਮਣੀ, ਮਤਲਬ ਕੋਈ ਦੋਸਤੀ ਨਹੀਂ, ਕਿਸੇ ਦੀ ਦੋਸਤੀ।
ਇਹ ਤਾਂ ਹੈ।
ਉਹਦੇ ਪੱਖ 'ਚ ਚਲੋ ਤੁਸੀਂ ਕਹਿੰਦੇ ਮੇਰੀ ਮੀਡੀਆ ਨੇ ਉਹ ਬਦਲ ਗਈ, ਕਿੱਥੇ ਤੁਹਾਨੂੰ ਐਂ ਤਾਂ ਬਿਆਨ ਦੇਣਾ ਚਾਹੀਦਾ ਸੀ ਉਹ ਮੇਰੇ ਕਿਸਾਨ ਉੱਥੇ ਲੁੱਟੇ ਗਏ, ਮੇਰੇ ਕਿਸਾਨ ਲੁੱਟ ਲਏ,
ਇਹ ਮੰਦਭਾਗੀ ਇਹ ਗੱਲ, ਮੰਦਭਾਗੀ ਹੈ ਗੱਲ, ਮੰਦਭਾਗੀ
ਹਾਂ ਜੀ, ਬਹੁਤ
ਮੇਰੇ ਇਨਵਰਟਰ ਲੁੱਟ 700
ਆ ਵੀ ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ, ਕੋਈ ਕਮੇਟੀ ਬਣਾ ਕੇ, ਕੋਈ ਟੀਮ
ਯਾਰ ਦੇਖੋ, ਜਿਹੜੇ
760।
ਬਣੇ, ਕੋਈ ਪੈਨਲ ਬਣੇ ਜਿਹੜਾ ਇਹਦੀ ਪੜਤਾਲ ਕਰੇ ਵੀ ਕਿੱਥੇ ਕਿੱਥੇ ਨੇ, ਕਿਉਂਕਿ ਥਾਂ ਥਾਂ ਸੀਸੀਟੀਵੀ ਅੱਜ ਕੱਲ੍ਹ ਤਾਂ ਹੈ ਨਹੀਂ।
ਪੁਲਿਸ ਵਾਲੇ ਨੇ, ਜਿਹੜੇ ਪੁਲਿਸ ਵਾਲੇ ਤੋਂ ਟਰਾਲੀ ਫੜੀ ਹੈ, ਜੇ ਉਹਦੇ ਤੇ ਕਾਰਵਾਈ ਨਹੀਂ ਹੋਈ, ਇਹ ਨਹੀਂ ਹੈਗਾ
ਜਨਾਬ, ਤੁਹਾਡੀ ਗੱਲ ਇਹ ਆ, ਤੁਹਾਡੀ ਗੱਲ ਅਸੀਂ ਜਮਾਂ ਮੰਨਦੇ ਆ, ਪਰ ਤੁਸੀਂ ਇਹ ਜਿਹੜਾ ਬਿਆਨ ਦੇ ਦਿੱਤਾ ਨਾ ਵੀ ਟਰਾਲੀਆਂ ਜੋਗਰੀ ਰਹਿ ਜਾਂਗੇ, ਮਤਲਬ ਇਹ ਤੁਹਾਡਾ ਬਿਆਨ,
ਬਾਈ ਜੀ।
ਅਸੀਂ ਜਾਵਾਂਗੇ
ਮੇਰੀ ਜਿਹੜੀ ਐ ਯਾਰ
ਮਤਲਬ ਇਹ ਤੁਹਾਡਾ ਬਿਆਨ ਮਤਲਬ
ਕਿਹਦੇ ਕੋਲੇ? ਅਸੀਂ ਜਾਂ
ਜਿਹੜੀ ਗੱਲ ਉੱਥੇ
ਸਾਡੇ, ਹਾਂ
ਤਾਂ ਡਿਪਟੀ ਆ, ਡਿਪਟੀ ਕੋਲੇ ਜਾਵਾਂਗੇ
ਨਹੀਂ ਬਾਈ ਜੀ,
ਹਾਂ,
ਜਾਂ ਤੁਹਾਡੇ ਕੋਲੇ ਜਾਵਾਂਗੇ।
ਉਹ ਯਾਰ ਜਿਹੜੀ ਗੱਲ ਖਾਲਸਾ ਜੀ, ਮੈਂ ਉਹ ਨਹੀਂ ਕਹਿੰਦਾ, ਤੁਸੀਂ ਜੀ ਸਦਕੇ ਮੇਰੇ ਕੋਲੇ ਆਓ, ਮੈਂ ਤੁਹਾਡਾ ਬੱਚਾ, ਤੁਹਾਡਾ ਭਰਾ।
ਅਸੀਂ ਤਾਂ ਤੁਹਾਡੇ ਕੋਲ ਹੀ ਜਾਣਾ ਜੀ।
ਅੱਛਾ, ਤੁਸੀਂ ਮੈਨੂੰ ਇਹ ਦੱਸੋ, ਤੁਹਾਡਾ ਕੋਈ ਕੰਮ ਸੀ, ਮੈਂ ਤੁਹਾਨੂੰ ਆਪ ਫੋਨ ਕਰਕੇ ਨਹੀਂ ਕਿਹਾ, ਮੈਂ ਕਿਹਾ ਯਾਰ ਹਾਕਮ ਤੂੰ ਫਾਈਲ ਨਹੀਂ ਫੜਾ ਕੇ ਗਿਆ।
ਉਹ ਗੱਲ ਵੱਖਰੀ ਹੈ ਜੀ, ਵੱਖਰਾ ਮੈਟਰ ਹੈ ਉਹ,
ਨਹੀਂ ਉਵੇਂ ਨਹੀਂ, ਮੇਰੇ ਉਹ ਮੈਂ ਉਹ ਨਹੀਂ ਕਹਿੰਦਾ।
ਪਰ ਗੱਲ ਇਹ ਹੈ
ਜਦੋਂ
ਨਹੀਂ ਆ ਉਹ ਆਪਾਂ ਵੀ ਇਹ ਵੀ
ਤੂੰ ਤਾਂ
ਮੈਂ ਤਾਂ ਯਾਰ ਉਹਦਾ
ਕਮਿਟਮੈਂਟ ਸੀ,
ਸਾਡਾ ਗਵਾਂਢੀ, ਤੁਸੀਂ ਤਾਂ ਗਵਾਂਢੀ ਹੋ ਜੀ
ਮੈਂ ਤਾਂ ਖੁਦ ਫੋਨ
ਮੈਨੂੰ ਇਹ ਲੱਗਦਾ ਵੀ ਇੱਕੋ
ਸਾਡੇ, ਇਹ ਤਾਂ ਗੱਲ ਹੀ ਨਹੀਂ ਕੋਈ।
ਕਰਕੇ ਆਪਣੇ ਬੰਦਿਆਂ ਨੂੰ ਕਹਿੰਦਾ ਵੀ ਆਹ ਜਿਹੜੀ
ਦੇਖੋ, ਪਿੰਡ ਦੇ ਕੰਮ ਕਰਨੇ ਹੁੰਦੇ ਨੇ, ਡਿਊਟੀ ਬਣਦੀ ਹੈ ਆਪਣੀ, ਕਰਨੀ ਹੈ,
ਜਦੋਂ ਤੁਸੀਂ
ਮੈਂ ਗੱਲ ਉਹ ਕਹਿਣਾ ਜਿਹੜੀ।
ਪਰ ਇੱਕ ਵੀ ਮੈਨੂੰ।
MLA ਕਹਿੰਦੇ ਹੋ ਤੁਸੀਂ ਕਰਨੇ ਆ।